ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨ ਆਵੈ। ਸੋ ਜਿਵੇਂ ਨਰਸਰੀ, KG, ਪਹਿਲੀ, ਦੂਜੀ, ਫਿਰ ਮਿਡਲ ਸਕੂਲ, ਫਿਰ ਕਾਲਜ, ਯੂਨੀਵਰਸਿਟੀ ਹੈ, ਆਪੋ ਆਪਣੇ ਸਭ ਥਾਂ ਹਨ। ਗੁਰ ਵੀ ਗਿਆਨ ਹੈ, ਗੁਰੂ ਵੀ ਗਿਆਨ ਹੈ। ਅੱਧਾ ਗਿਆਨ ਨਹੀਂ, ਪੂਰੀ ਸਮਝ ਨਹੀਂ ਆਉਣੀ। ਸੋ ਭਰਮ ਭੁਲੇਖੇ 'ਚ ਪੈ ਜਾਵਾਂਗੇ। ਇਹ ਤਾਂ ਪਤਾ ਲੱਗ ਗਿਆ, ਉਹ ਜੰਮਦਾ ਨਹੀਂ, ਉਹ ਮਰਦਾ ਨਹੀਂ, ਉਹਦਾ ਕੋਈ ਪਿਤਾ ਨਹੀਂ। ਇਹ ਵੀ ਗਿਆਨ ਹੈ, ਇਹ ਵੀ ਗਿਆਨ ਸਾਨੂੰ ਹੋਇਆ ਨਾ। ਪੱਤੇ ਪੱਤੇ 'ਚ ਹੈ, ਜਰੇ ਜਰੇ 'ਚ ਹੈ, ਕਣ ਕਣ 'ਚ ਹੈ। ਹਾਂ, ਇਹ ਵੀ ਗਿਆਨ ਹੈ। ਅੱਧਾ ਗਿਆਨ ਨਹੀਂ। ਚੀਜ਼ ਮਸ਼ੀਨਰੀ ਖੋਲ੍ਹ ਤੇ ਲਈ, ਹੁਣ ਬੰਨ੍ਹਣੀ ਨਹੀਂ ਆਉਂਦੀ। ਸੋ ਪੂਰਾ ਬ੍ਰਹਮ, ਸੋ ਪੂਰੇ ਦਾ ਪੂਰਾ ਕੀਆ, ਇਹ ਜਹਾਜ਼ ਰੂਪ ਬਣਾਇਆ ਹੈ। ਜੋ ਚੜ੍ਹੇਗਾ ਪਾਰ ਹੋ ਜਾਏਗਾ। ਸ਼ਬਦ ਹੀ ਗੁਰੂ ਹੈ। ਦੇਹੀ 'ਚ ਬਹੁਤ ਗਲਤੀਆਂ ਹੋਣਗੀਆਂ। ਜੇ ਜਾਨਵਰ ਪਸ਼ੂ ਹੀ ਬੱਚੇ ਪਾਲ ਕੇ ਚਲੇ ਗਏ, ਅਸੀਂ ਵੀ ਬੱਚੇ ਪਾਲ ਕੇ ਚਲੇ ਗਏ, ਨਹੀਂ, ਸਾਡੇ ਤੇ ਉਹਨਾਂ 'ਚ ਕੀ ਫਰਕ ਹੈ? ਇਹ ਮੇਰ ਤੇਰ ਛੱਡ ਕੇ ਮਾਣ ਹੰਕਾਰ ਬਿਬਰਜਿਤ, ਇਹ ਖੰਡੇ ਧਾਰ ਹੈ। ਕਾਮ, ਕ੍ਰੋਧ, ਮੋਹ, ਹੰਕਾਰ ਸਾਰੇ ਸੰਸਾਰ ਦੀ ਸਾਂਝੀ ਸਮੱਸਿਆ ਹੈ। ਸੋ ਮੈਂ ਆਪਣੀ ਸੇਵਾ ਕਰਨੀ ਹੈ। ਸੋ ਜੇ ਇੰਜਣ ਹੀ ਖਰਾਬ ਹੈ, ਕਿਵੇਂ ਡੱਬੇ ਰੇਲ ਗੱਡੀ ਦੇ ਚੱਲਣਗੇ? ਨਹੀਂ। ਸੋ ਇਹ ਸੂਰਜ ਜੇ ਉਦੇ ਹੋਇਆ ਹੈ ਤਾਂ ਹੀ ਹੈ ਪ੍ਰਕਾਸ਼। ਸੋ ਗੁਰੂ ਪ੍ਰਕਾਸ਼ਮਾਨ ਹੈ ਤਾਂ ਹੀ ਪ੍ਰਕਾਸ਼ ਹੈ ਪੂਰਾ।
ਸੋ ਪੱਤੇ ਪੱਤੇ, ਜਰੇ ਜਰੇ 'ਚ ਸਭ ਹਾਜ਼ਰ ਹਜ਼ੂਰ ਹੈ, ਵਿਆਪਕ ਹੈ, ਪਰ ਇੱਕ ਜਗ੍ਹਾ ਨਹੀਂ ਹੈ। ਅੱਛਾ, ਹਮੇਸ਼ਾ ਤੂੰ ਉਲਟਾ ਹੀ ਬੋਲਦਾ ਹੈ। ਜੇ ਸਾਡੀ ਸਮਝ 'ਚ ਨਹੀਂ, ਨਹੀਂ, ਇਹ ਤੇਰੀ ਭਗਤੀ ਨਹੀਂ ਚੱਲਣਾ। ਅੱਖਾਂ ਤੇ ਪਹਿਲਾਂ ਹੀ ਮੀਟੀਆਂ ਹੋਈਆਂ ਹਨ, ਤੂੰ ਅੱਖਾਂ ਮੀਟ ਕੇ ਕੀ ਸਮਾਧੀ ਲਾਉਂਦਾ ਹੈ? ਸੁੰਨ ਵਾਲੇ ਰਸਤੇ ਤੇ ਤੇ ਅੱਗੇ ਹੀ ਹੈ। ਸਮਾਧ ਸੋ ਇੱਕ ਪੈਸਾ ਹੋਏ, ਏਟੂ ਗੱਲ ਸਮਝਣੀ ਪਏਗੀ। ਸਾਰੀ ਗੱਲ ਉਹ ਸਮਝਦਾ ਹੈ। ਜੋ ਬਾਹਰ ਬ੍ਰਹਮੰਡ 'ਚ ਹੈ, ਉਹ ਪਿੰਡੇ 'ਚ ਹੈ। ਬ੍ਰਾਹਮਣ ਬਣਨਾ ਪਏਗਾ। ਬ੍ਰਾਹਮਣ ਕੌਣ ਹੈ? ਜੋ ਬ੍ਰਹਮ ਦੀ ਵਿਚਾਰ ਕਰੇਗਾ। ਵਿਚਾਰਕ ਠੀਕ ਹੈ। ਸੋ ਇੱਕ ਗਿਆਨ ਹੋ ਜਾਣਾ, ਇੱਕ ਪ੍ਰੈਕਟੀਕਲ ਗਿਆਨ ਹੋਣਾ, ਪ੍ਰਾਪਤ ਕਰ ਲੈਣਾ ਕੁਛ। ਮਿਲਿਆ ਹੋਇਆ ਮਿਲਾ ਸਕਦਾ ਹੈ, ਜੁੜਿਆ ਹੋਇਆ ਜੋੜ ਸਕਦਾ ਹੈ। ਸੋ ਇੱਕ ਡਾਕਟਰ ਦੂਸਰੇ ਨੂੰ ਸਿੱਖਿਆ ਦੇ ਕੇ ਡਾਕਟਰ ਬਣਾ ਸਕਦਾ ਹੈ। ਕਿੰਨੀ ਉਹ ਮਿਹਨਤ ਕਰੇਗਾ, ਦੂਸਰਾ ਉਹਦਾ ਸ਼ਿਸ਼ਿਆ ਅੱਗੇ ਤਰੱਕੀ ਕਰ ਸਕਦਾ ਹੈ। ਇਹ ਸਰੀਰ ਨੂੰ ਨਿਚੋੜਨਾ ਪਏਗਾ। ਰਾਤ ਨੂੰ ਜਦੋਂ ਨੀਂਦ ਆਏਗੀ, ਫਿਰ ਚਾਰਜ ਹੋ ਜਾਏਗਾ। ਅਰਬਾਂ ਖਰਬਾਂ ਦਾ ਬਿਲੀਅਨ ਟ੍ਰਿਲੀਅਨ ਹਿਸਾਬ ਕਿਤਾਬ ਹੈ ਅੰਦਰ ਇਹ ਸਰੀਰ 'ਚ। ਇਹ ਸਰੀਰ ਬਹੁਤ ਸਿਆਣਾ ਹੈ। ਕੋਈ ਵੀ ਅੱਖਾਂ ਤੇ ਮੋਤੀਆ ਆ ਗਿਆ ਜੀ, ਆ ਗਿਆ, ਉਹ ਗਿਆ, ਇਹ ਗੰਦਗੀ ਇੱਕ ਪਾਸੇ ਇਕੱਠੀ ਕਰ ਦਿੰਦਾ ਹੈ। ਪੱਥਰੀ ਬਣ ਗਈ, ਆਹ ਹੋ ਗਿਆ, ਉਹ ਗਿਆ। ਇਹ ਸਰੀਰ ਸਿਆਣਾ ਹੈ, ਗੰਦਗੀ ਇੱਕ ਪਾਸੇ ਇਕੱਠੀ ਕਰ ਦਿੰਦਾ ਹੈ, ਮੈਲ। ਇਹ ਕਹਿੰਦੇ ਗੜ ਆ ਗਿਆ। ਇਹ ਸਾਡਾ ਜੋ ਕਾਰਬਨ ਅੰਦਰ ਬਣਿਆ ਸੀ, ਇਹਨੇ ਗੜ ਦੇ ਰਾਹੀਂ ਕੱਢਤਾ, ਮਰੇ ਹੋਏ ਸੈੱਲ ਇੱਕ ਪਾਸਿਓਂ ਕੱਢਤੇ, ਗੜ ਆ ਗਿਆ। ਇਹ ਮੈਲ ਇੱਕ ਪਾਸਿਓਂ ਕੱਢਤੀ। ਸਰੀਰ ਬਹੁਤ ਸਿਆਣਾ ਹੈ। ਸੋ ਕਿੰਨਾ ਵੀ ਮਾੜਾ ਭੋਜਨ ਖਾ ਲਈਏ, ਕਈ ਦੇਖਿਆ, ਕਈ ਸਾਲ ਲਟਕੇ ਰਹਿੰਦੇ ਹਨ, ਸਵੇਰੇ ਚਾਹ ਵਾਲੇ ਥਾਂ ਵੀ ਸ਼ਰਾਰਤੀ ਪਾਣੀ ਪੀਂਦੇ ਹਨ। ਮਸ਼ੀਨਰੀ ਬਹੁਤ ਪਾਵਰਫੁੱਲ ਬਣਾਈ ਹੈ। ਜਦੋਂ ਅਸੀਂ ਹੱਦਾਂ, ਹੱਦਾਂ, ਹੱਦਾਂ ਬਿਲਕੁਲ ਨਾਸਾਂ ਵੀ ਡੁੱਬ ਜਾਂਦੀਆਂ ਹਨ, ਫੇਰ ਮਰਾਂਗੇ। ਸਰੀਰ ਏਡਾ ਪਾਣੀ ਦਾ ਬੁਲਬੁਲਾ ਨਹੀਂ ਬਣਾਇਆ, ਬਹੁਤ ਪਾਵਰਫੁੱਲ ਬਣਾਇਆ ਹੈ ਪਰਮੇਸ਼ਰ ਨੇ। ਆਪਣਾ ਪੁੱਤਰ ਬਣਾ ਕੇ, ਲਾਇਕ ਪੁੱਤਰ ਤੋਂ ਪਿਓ ਕੀ ਲੁਕਾ ਕੇ ਰੱਖੇਗਾ? ਸਭ ਕੁਛ ਹੱਥ 'ਚ ਦਿੱਤਾ ਹੈ, ਅੰਤਰਜਾਮੀ ਬਣਾਇਆ ਹੈ ਸਾਨੂੰ। ਮੈਂ ਆਪਣੇ ਆਪ ਤੋਂ ਸਭ ਤੋਂ ਜ਼ਿਆਦਾ ਜਾਣਦਾ ਹਾਂ। ਸਾਰੀਆਂ ਵੀਡੀਓ ਮੇਰੇ ਵਾਸਤੇ ਹਨ। ਸੋ ਅੱਖਾਂ ਤੇ ਪਹਿਲਾਂ ਹੀ ਮੀਟੀਆਂ ਹੋਈਆਂ ਹਨ ਸਾਡੀਆਂ, ਅੱਖਾਂ ਮੀਟ ਕੇ ਕੀ ਕਰਦੇ ਹਾਂ? ਸੋ ਆਜੋ, ਆਜੋ, ਘੁੰਮਣ ਘੇਰੀ ਚ ਹਾਂ ਅਸੀਂ। ਪੰਜਾਂ ਬਾਣੀਆਂ ਦਾ ਪਾਠ ਕੀਤਾ, ਠੀਕ ਹੈ, ਗੁਰਦੁਆਰੇ ਆਏ, ਮੱਥਾ ਟੇਕਿਆ, ਲੰਗਰ ਛਕਿਆ। ਸੋ ਜੇ ਘੁੰਮਾਂਗੇ ਕੋਹਲੂ ਦੇ ਬੈਲ ਵਾਂਗੂ, ਕੁਛ ਨਹੀਂ ਪ੍ਰਾਪਤ ਹੋਣਾ, ਫਿਰ ਪਸ਼ੂ ਬਣ ਜਾਂਗੇ। ਅੱਗੇ ਹੀ ਦੋ ਲੱਤਾਂ ਵਾਲੇ, ਦੋ ਬਾਹਾਂ ਵਾਲੇ ਪਸ਼ੂ ਹਾਂ, ਕੁਆਲਿਟੀ ਥੋੜ੍ਹੀ ਜਿਹੀ ਵਧੀਆ ਹੈ। ਸੋ ਜੇ ਮਾਨਸਿਕ ਵਿਕਾਸ ਰੁਕ ਗਿਆ, ਫਿਰ ਅਸੀਂ ਪਸ਼ੂਆਂ ਦੇ ਬਰਾਬਰ ਹਾਂ। ਬਦਲ ਬਦਲਣਾ ਸੀ, ਇੱਕੋ ਥਾਂ ਇੱਕੋ ਜਮਾਤ 'ਚ ਪੜ੍ਹੀ ਜਾ, ਨਰਸਰੀ 'ਚ ਹੀ, KG 'ਚ ਹੀ ਬੈਠਾ ਰਹਿ, ਪਹਿਲੀ ਜਮਾਤ 'ਚ ਹੀ ਬੈਠਾ ਰਹਿ, ਪੰਜਾਂ ਬਾਣੀਆਂ ਦਾ ਨਿਤਨੇਮ ਨਹੀਂ। ਸੋ ਇਹ ਗਿਆਨ ਦੀ ਆਂਧੀ ਆ ਗਈ ਹੈ, ਜਿਹਦੀ ਸਮੇਂ ਦੀ ਲੋੜ ਹੁੰਦੀ ਹੈ, ਆਪੇ ਹੀ ਪ੍ਰਗਟ ਹੁੰਦਾ ਹੈ। ਅੱਜ ਗਿਆਨ ਦੀ ਆਂਧੀ ਆ ਗਈ। ਸੋ ਝੂਠ ਜਦੋਂ ਸੱਚ ਨਹੀਂ ਹੁੰਦਾ, ਝੂਠ ਆਪਣਾ ਜਗ੍ਹਾ ਮੱਲ ਲੈਂਦਾ ਹੈ, ਘਰ ਬਣਾ ਲੈਂਦਾ ਹੈ। ਸੋ ਹਮੇਸ਼ਾ ਸੱਚ ਦੀ ਹਾਰ ਵੀ ਜਿੱਤ ਦਾ ਮੁਕਾਬਲਾ ਕਰੇਗੀ। ਹਾਰ ਕਿਹਦੇ ਗਲ ਪੈਂਦਾ ਹੈ? ਸੋ ਤੂੰ ਬੇਚੈਨ ਨਾ ਹੋ, ਵੈਰਾਗੀ ਬਣਨਾ ਪਏਗਾ, ਪੰਡਤ ਬਣਨਾ ਪਏਗਾ, ਮੀਆਂ ਬਣਨਾ ਪਏਗਾ, ਸਰਦਾਰ ਜੀ ਬਣਨਾ ਪਏਗਾ। ਸੰਤ ਪਹੁੰਚੇ ਹੋਏ ਦਾ ਨਾਂ ਹੈ। ਠੀਕ ਹੈ, ਸਮਝਦੇ ਸਮਝਦੇ ਸਮਝ ਜਾਂਗੇ, ਪਹਿਲੇ ਦਿਨ ਹੀ ਨਹੀਂ। ਸੋ ਜੇ ਬੱਚੇ ਨੂੰ ਵੱਡੇ ਬੰਦੇ ਦੀ ਡੋਜ਼ ਦੇ ਦੇ, ਨਹੀਂ ਦਵਾਈ ਪਚਣੀ। ਸੋ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਜਦੋਂ ਪ੍ਰਕਾਸ਼ ਹੋਇਆ, ਦੇਖਿਆ ਅਧੂਰੇ ਸਾਜ ਵਾਂਗੂ ਮੱਕੀ ਦੇ ਦਾਣੇ ਵਾਂਗੂ ਭੁੱਜ ਰਹੇ ਸੀ। ਉਹਨਾਂ ਨੇ, ਕਿਉਂਕਿ ਥੋੜ੍ਹਾ ਜਿਹਾ ਸਾਡਾ ਜੀਵਨ ਹੈ, ਸੌਖਾ ਔਰ ਸਹੀ ਮਾਰਗ ਬਣਾਇਆ ਹੈ ਭਗਤੀ ਦਾ, ਕਿਰਤ ਕਰਦਿਆਂ।
ਸੋ ਕਿਰਤ ਕਰਨੀ ਹੈ, ਗ੍ਰਹਿਸਤੀ ਜੀਵਨ ਜੀਣਾ ਹੈ। ਆਪਣੇ ਭਗਤਾਂ ਦੀ ਚਾਲ ਨਿਰਾਲੀ ਹੈ। ਸੋ ਗੁਰੂ ਦੇ ਤੇ ਵਿਸ਼ਵਾਸ ਰੱਖਦੇ ਹਨ, ਆਪਣੇ ਆਪ ਤੇ ਵਿਸ਼ਵਾਸ ਰੱਖਦੇ ਹਨ। ਇਹ ਦੇਹਧਾਰੀ ਗੁਰੂ ਨਹੀਂ ਹੋ ਸਕਦਾ, ਉਹਦੇ 'ਚ ਬਹੁਤ ਗਲਤੀਆਂ ਹੋ ਸਕਦੀਆਂ। ਸ਼ਬਦ ਹੀ ਗੁਰੂ ਹੈ। 99.999। ਇਹ ਮਨ ਦਾ ਖੇਲ ਹੈ। ਮਨ ਦੇ ਦੋ ਰੂਪ ਹਨ, ਚਿੱਤ ਨੈਗੇਟਿਵ, ਚੜ੍ਹਦੀ ਕਲਾ, ਢਹਿੰਦੀ ਕਲਾ। ਫਿਰ ਚਾਰ ਅੱਗੇ ਵੱਡੇ ਦਫ਼ਤਰ ਹਨ, ਮਨ, ਚਿੱਤ, ਬੁੱਧ, ਹੰਕਾਰ। ਇਹ ਮਨ ਤੇ ਸ਼ੈਤਾਨ ਹੈ। ਚਿੱਤ ਨਾਲ ਚਿਤਵਨੀਆਂ ਕਰਨੀਆਂ ਹਨ, ਫਿਰ ਤੂੰ ਖਿੜਿਆ ਰਹੇਂਗਾ, ਚੜ੍ਹਦੀ ਕਲਾ 'ਚ ਰਹੇਂਗਾ, ਦੁੱਖ ਸੁੱਖ 'ਚ ਬਰਾਬਰ, ਲਾਭ ਹਾਨੀ 'ਚ ਬਰਾਬਰ, ਨਰਕ ਸੁਰਗ ਬਰਾਬਰ, ਇਹ ਪਾਪ ਪੁੰਨ ਤੋਂ ਬਰਾਬਰ। ਅੱਗੇ ਹੈ ਚੌਥੀ ਪੰਡ, ਰਮੋ, ਤਜੋ, ਸਤੋ। ਇਹ ਤੁਰੀਆ ਅਵਸਥਾ 'ਚ ਚੌਥੀ ਪੰਡ ਚੁੱਕਣੀ ਪਏਗੀ। ਸੋ ਮਿਲਿਆ ਹੋਇਆ ਮਿਲਾ ਸਕਦਾ ਹੈ। ਇਹ ਗਿਆਨ ਹੋ ਜਾਣਾ ਹੋਰ ਗੱਲ ਹੈ, ਸਮਝਣਾ, ਫਿਰ ਪਹੁੰਚਣਾ। ਸੋ ਇਹ ਮਨ ਦਾ ਸਾਰਾ ਖੇਲ ਹੈ ਜੀ। ਮਨ ਤੂੰ ਜੋਤ ਸਰੂਪ ਹੈ, ਇਉਂ ਕਹਿ ਨਾਨਕ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਨ। ਬੰਦਾ ਆਈ ਤੇ ਆ ਜੇ, ਬਹੁਤ ਕੁਝ ਕਰ ਸਕਦਾ ਹੈ। ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਾਰੇ ਸੰਸਾਰ 'ਚ ਸੰਵਿਧਾਨ ਲਾਗੂ ਹੋਏਗਾ, ਪੂਰਾ ਦਾਸ ਨੂੰ ਵਿਸ਼ਵਾਸ ਹੈ। ਬਾਹਰਲੇ ਦੇਸ਼ 'ਚ ਜੋ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਉਪਦੇਸ਼ ਹੈ, ਉਹ ਕਿਰਤ ਕਰੋ, ਵੰਡ ਕੇ ਛਕੋ, ਜਾਤਾਂ ਪਾਤਾਂ ਕੋਈ ਨਹੀਂ ਸਮਝਦੇ। ਅੱਜ ਗਿਆਨ ਦੀ ਆਂਧੀ ਆ ਗਈ। ਸੋ ਗਿਆਨ ਤੋਂ ਅੱਗੇ ਪ੍ਰੈਕਟੀਕਲ ਜੀਵਨ ਜੀਣਾ ਪਏਗਾ ਜੀ। ਸਦਾ ਤੇਰੀ ਜੈ ਜੈਕਾਰ ਹੋਏਗੀ ਜੀ, ਭਗਤ ਬਣਨਾ ਪਏਗਾ। ਜੇ ਕਿਸੇ ਨੇ ਮਿਲਣਾ ਹੈ, ਮਿਲਾਨ ਦੀ ਜੁਗਤੀ ਕੋਸ਼ਿਸ਼ ਕਰ ਸਕਦੇ ਹਾਂ ਅਸੀਂ ਜੀ। ਅਧੂਰਾ ਗਿਆਨ ਨਹੀਂ, ਸੋ ਪੂਰਾ ਗਿਆਨ ਗੁਰਬਾਣੀ ਪੜ੍ਹਨੀ ਪਏਗੀ, ਵਿਚਾਰਨੀ ਪਏਗੀ, ਫਿਰ ਖੋਜਣਾ ਪਏਗਾ, ਫਿਰ ਤੂੰ ਪਰੇਸ਼ਾਨ ਨਾ ਹੋਏਗਾ ਜੀ।
ਸੋ ਸਿੱਖੀ ਨੂੰ ਵੱਡੀ ਕਰਨ ਵਾਸਤੇ, ਉੱਚੀ ਕਰਨ ਵਾਸਤੇ ਲੱਖਾਂ ਲੱਖਾਂ ਦੇ ਤਸੀਹੇ ਨੇ ਜਿਹੜੇ ਉਹ ਝੱਲੇ ਨੇ ਸਿੰਘਾਂ ਨੇ। ਜਿਹੜੇ ਸਿੰਘ ਸ਼ਹੀਦ ਹੋ ਗਏ, ਜਿਹੜੇ ਬੱਚੇ ਛੋਟੇ ਛੋਟੇ 9 ਸਾਲ ਦੀ ਉਮਰ ਤੇ 7 ਸਾਲ ਦੀ ਉਮਰ, ਉਹ ਵੀ ਕਿਸੇ ਮਾਂ ਦੇ ਲਾਲ ਸੀ, ਕਿਸੇ ਪਿਓ ਦੇ ਲਾਲ ਸੀ, ਜਿਹੜੇ ਸ਼ਹੀਦੀ ਪ੍ਰਾਪਤ ਕਰ ਗਏ।
ਵਾਹ।
ਪਰ ਅੱਜ ਉਹਨਾਂ ਦੀ ਜਸ ਦੇ ਵਿੱਚ ਬੜੇ ਬੜੇ ਮੇਲੇ ਲੱਗਦੇ ਨੇ, ਬਹੁਤ ਵੱਡੀਆਂ ਵੱਡੀਆਂ ਉਹਨਾਂ ਦੀਆਂ ਯਾਦਾਂ ਮਨਾਈਆਂ ਜਾਂਦੀਆਂ ਨੇ। ਉਹ ਸ਼ਹੀਦਾਂ ਨੂੰ ਮੇਰੀ ਲੱਖ ਲੱਖ ਵਾਰੀ ਪ੍ਰਣਾਮ।
ਵਾਹ।
ਜਿਸ ਭਾਈ ਮਨੀ ਸਿੰਘ ਹੋਇਆ, ਜ਼ਾਲਮਾਂ ਨੇ ਕਸਰ ਨਹੀਂ ਛੱਡੀ। ਜ਼ਾਲਮ ਕਹਿਣ ਲੱਗੇ, ਨਹੀਂ ਤਾਂ ਦੀਨ ਕਬੂਲ ਕਰ ਲਾ, ਨਹੀਂ ਤੈਨੂੰ ਕਤਲ ਕੀਤਾ ਜਾਊਗਾ। ਉਹ ਕਹਿਣ ਲੱਗਿਆ, ਕਤਲ ਕਰੋ ਜੀ। ਜਿਹੜੇ ਜਲਾਦ ਸੀ, ਉਹ ਮਾਰਨ ਲੱਗੇ, ਤਲਵਾਰ ਸਮਝ ਲਓ, ਖੰਜਰ ਸਮਝ ਲਓ, ਕੁਛ ਵੀ ਸਮਝ ਲਓ। ਉਹ ਜਿਸ ਟਾਈਮ ਉਹਦੀ ਗਰਦਨ ਤੇ ਮਾਰਨ ਲੱਗੇ, ਉਹ ਕਹਿਣ ਲੱਗੇ, ਐਂ ਨਹੀਂ। ਹੋਰ ਕਹਿੰਦੇ, ਕਿਵੇਂ? ਕਹਿੰਦਾ, ਮੇਰਾ ਬੰਦ ਬੰਦ ਕੱਟੋ।
ਵਾਹ।
ਜਿੰਨਾ ਤੁਸੀਂ ਮੇਰਾ ਬੰਦ ਬੰਦ ਕੱਟੋਗੇ ਨਾ, ਓਨਾ ਕਹਿੰਦਾ ਮੈਨੂੰ ਸਰੂਰ ਆਊਗਾ, ਓਨਾ ਕਹਿੰਦਾ ਸਿੱਖੀ ਫੈਲੂਗੀ। ਤਾਂ ਉਹ ਹੈਰਾਨ ਹੋ ਗਏ ਜਿਹੜੇ ਮੌਕੇ ਦੇ ਅਫਸਰ ਤੇ ਜਿਹੜੇ ਮੌਕੇ ਦੇ ਜਲਾਦ ਸੀ ਵੀ ਇਹਨੇ ਰੋਣਾ ਤੀ, ਇਹ ਹੱਸ ਰਿਹਾ ਹੈ। ਅਸੀਂ ਇਹਨੂੰ ਇੱਕ ਵਾਰੀ 'ਚ ਖਤਮ ਕਰ ਦਿੱਤੇ, ਇਹ ਕਹਿੰਦਾ ਮੇਰਾ ਬੰਦ ਬੰਦ ਕੱਟੋ। ਉਹ ਹੈਰਾਨਗੀ ਮੰਨ ਗਏ, ਕਹਿੰਦੇ ਵੀ ਇਹੋ ਜਿਹਾ ਕੀ ਅੰਮ੍ਰਿਤ ਦੇ ਵਿੱਚ ਸ਼ਕਤੀ ਹੈ, ਜਿਹੜਾ ਅੰਮ੍ਰਿਤ ਛਕਾਇਆ ਹੋਇਆ ਇਹਨੂੰ, ਇੱਕ ਕਤਲ ਹੋਣ ਤੋਂ ਇਹ ਕਹਿੰਦਾ ਮੇਰਾ ਬੰਦ ਬੰਦ ਕੱਟੋ। ਨਾਲ ਇਹ ਵੀ ਉਹਨੇ ਲਾਤਾ ਵੀ ਜਿੰਨਾ ਤੁਸੀਂ ਮੇਰਾ ਬੰਦ ਬੰਦ ਟਕਿਆਈ ਨਾਲ ਕੱਟੋਗੇ, ਜਿਹੜੀ ਸਿੱਖੀ ਹੈ ਇਹ ਇੱਕ ਲਖਤ ਟਕਿਆਈ ਨਾਲ ਤਾਹਾਂ ਚੜ੍ਹੂਗੀ।
ਵਾਹ।
ਪਰ ਉਹ ਜਿਹੜੇ ਜ਼ਾਲਮ ਤੇ, ਉਹ ਦੁਨੀਆ ਤੇ ਨਹੀਂ ਰਹੇ। ਜਿਹੜੀ ਸਿੱਖੀ ਹੈ ਅੱਜ ਵੀ ਆ ਰਹੂਗੀ ਵੀ, ਰਹਿੰਦੀ ਆ ਰਹੀ ਹੈ ਦੁਨੀਆ ਦੇ ਉੱਤੇ, ਸਦਾ ਅਮਰ ਸਿੱਖੀ ਰਹੂਗੀ।
ਵਾਹ।
ਸਿੱਖੀ ਨੂੰ ਰੱਖਣ ਵਾਲੇ ਸੀ ਜਿਹੜੇ ਸਾਡੇ ਦੋਸਤ, ਸਾਡੇ ਵੀਰ, ਸਾਡੇ ਬਜ਼ੁਰਗ ਸਮਝ ਲਓ, ਆਪਾਂ ਤਾਂ ਉਹਨਾਂ ਦੇ ਇੱਕ ਪੈਰਾਂ ਦੇ ਧੂੜ ਵੀ ਨਹੀਂ ਹੈਗੇ, 1 ਰੁਪਈਏ ਦੇ ਵਿੱਚੋਂ ਧੂੜ ਵੀ ਨਹੀਂ ਹੈਗੇ।
ਧੂੜ ਵੀ
ਉਹਨਾਂ ਤੱਕ ਪਹੁੰਚਣਾ ਕੀ ਹੈ, ਉੱਥੇ ਤੱਕ ਆਪਣੀ ਕੋਈ ਮਿਆਦ ਵੀ ਨਹੀਂ ਹੈਗੀ ਪਹੁੰਚਣ ਦੀ। ਚਲੋ, ਇਹ ਤਾਂ ਇੱਕ ਮਹਾਰਾਜ ਨੇ ਛੋਟਾ ਜਿਹਾ ਇੱਕ ਉਪਰਾਲਾ ਦਿੱਤਾ ਹੈ, ਬਖਸ਼ਿਆ ਹੈ, ਵੀ ਜਿੰਨਾ ਕੁ ਸਮਾਂ ਹੈਗਾ ਓਨਾ ਕੁ ਆਪਾਂ ਮਹਾਰਾਜ ਦੀ ਹਜ਼ੂਰੀ ਦੇ ਵਿੱਚ, ਮਹਾਰਾਜ ਦੇ ਚਰਨਾਂ ਦੇ ਵਿੱਚ, ਮਹਾਰਾਜ ਦੇ ਉਪਦੇਸ਼ ਨੂੰ ਮੰਨ ਕੇ ਓਨਾ ਕੁ ਆਪਾਂ ਬੋਲ ਸਕਦੇ ਹਾਂ। ਪਰ ਉਹਨਾਂ ਸਿੰਘਾਂ ਨੇ ਸਾਨੂੰ ਇੱਥੇ ਲਿਆਉਣ ਵਾਸਤੇ, ਸਾਡੀਆਂ ਸ਼ਾਨਾਂ ਬਣਾਉਣ ਵਾਸਤੇ, ਸਾਨੂੰ ਉੱਚੇ ਕਰਨ ਵਾਸਤੇ ਉਹਨਾਂ ਨੇ ਆਪਣੀ ਜਾਨ ਵੀ ਕੁਰਬਾਨ ਕਰਤੀ। ਕੁਛ ਵੀ ਨਹੀਂ ਸਾਥੋਂ ਲੁਕੋ ਕੇ ਰੱਖਿਆ।
ਜਿਹੜੇ ਜ਼ੁਲਮ ਹੁੰਦੇ ਆਏ ਨੇ, ਇਹ ਸਿੱਖੀ ਨਾਲ ਸ਼ੁਰੂ ਤੋਂ ਹੁੰਦੇ ਆਏ ਨੇ। ਜਿਹੜੀ ਦਿੱਲੀ ਸ਼ਹਿਰ ਬੋਲਦੇ ਆਪਾਂ, ਇਹ ਅੱਜ ਤੋਂ ਨਹੀਂ, ਬੜੇ ਪੁਰਾਣੇ ਸਮਿਆਂ ਤੋਂ ਸਿੱਖਾਂ ਦੀ ਵੈਰਨ ਬਣੀ ਆ ਰਹੀ ਹੈ। ਸੋ ਇੰਨਾ ਕੁ ਸਮਾਂ ਮਿਲਿਆ ਸੀ, ਸਮਾਂ ਅੱਗੇ ਨੂੰ ਬਹੁਤ ਤੇਜ਼ ਚੱਲਦਾ ਜਾ ਰਿਹਾ ਹੈ, ਪਰ ਸਮਾਂ ਕਿਸੇ ਦਾ ਮਿੱਤ ਨਹੀਂ ਹੁੰਦਾ। ਸੋ ਜੋ ਕੱਲ੍ਹ ਨੂੰ ਸਮਾਂ ਮਿਲਿਆ, ਕੱਲ੍ਹ ਨੂੰ ਬੋਲਾਂਗੇ। ਵਾਹਿਗੁਰੂ।
ਡਰ ਔਰ ਪ੍ਰੇਮ ਦੋ ਕਾਮਯਾਬੀ ਦੇ ਰਾਜ਼ ਹਨ। ਸੋ ਦੋ ਫਰਾਂ ਨਾਲ ਗੱਡੀ ਚੱਲੇਗੀ, ਇੱਕ ਫਰ ਨਾਲ ਪੰਛੀ ਨਹੀਂ ਉੱਡਣਾ, ਇਹ ਜਹਾਜ਼ ਵੀ ਨਹੀਂ ਉੱਡਣਾ। ਸੋ ਦੋ ਦੋ ਚੀਜ਼ਾਂ ਬਖਸ਼ੀਆਂ ਹਨ ਪਰਮੇਸ਼ਰ ਨੇ। ਪਰਮੇਸ਼ਰ ਵੀ ਦੋ ਹਨ। ਹਾਂ, ਉਹਨੇ ਆਪਣੀ ਮਾਇਆ ਪਾਤੀ ਵਿੱਚ। ਭਗਤ ਜੀ ਕਹਿੰਦੇ, ਸਭ ਤੋਂ ਵੱਡਾ ਠੱਗ ਹੈ ਭਗਤ। ਭਗਤਾਂ ਨੇ ਕਿਹਾ ਰੱਬ ਨੂੰ, ਮਾਇਆ ਜੋ ਪਾਤੀ। ਇਹ ਮਾਇਆ ਤੋਂ ਬਿਰਲੇ ਹਨ ਜੋ ਠੀਕ ਹੈ, ਆਪਣੇ ਗੁਜ਼ਾਰੇ ਲਈ 500 ਕੋਈ ਕਮਾ ਰਿਹਾ ਹੈ ਇੱਕ ਦਿਨ ਦਾ, 5000, 5 ਲੱਖ, 5 ਕਰੋੜ, 5 ਅਰਬ ਇੱਕ ਦਿਨ ਦਾ ਕਮਾ ਰਿਹਾ ਹੈ। ਸਾਰਿਆਂ ਦੀ ਟੈਨਸ਼ਨ ਬਰਾਬਰ ਹੈ, ਦੁੱਖ ਬਰਾਬਰ ਹੈ, ਦੁੱਗਣੇ ਬਣਨ ਰੋਜ਼। ਇਹ ਕੁੱਤੇ ਝਾਕ ਨਹੀਂ ਖਤਮ ਹੋਣੀ। ਸਬਰ, ਸੰਤੋਖ, ਸੱਤ ਨਾਲ, ਸੱਚ ਨਾਲ ਜੁੜਨਾ ਪਏਗਾ। ਇਹੀ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਸਾਨੂੰ ਸਿੱਖਿਆ ਦਿੱਤੀ ਹੈ। ਸੋ ਡਰ ਔਰ ਪ੍ਰੇਮ ਦੋ ਕਾਮਯਾਬੀ ਦੇ ਰਾਜ਼ ਹਨ। ਜਿਹਨੂੰ ਡਰ ਹੀ ਨਹੀਂ, ਨਹੀਂ, ਪਟਵਾਰੀ ਆਪਣੇ ਦਫ਼ਤਰ 'ਚ ਆ ਹੀ ਨਹੀਂ ਰਿਹਾ, ਵੱਡਾ ਅਫਸਰ ਆ ਹੀ ਨਹੀਂ ਰਿਹਾ, ਆਪਣੀ ਡਿਊਟੀ ਨਿਭਾ ਹੀ ਨਹੀਂ ਰਿਹਾ। ਨਹੀਂ, ਸੋ ਇਹ ਡਰਨਾ ਪਏਗਾ ਪਰਮੇਸ਼ਰ ਤੋਂ, ਉਹਦਾ ਭਾਣਾ ਮੰਨਣਾ ਪਏਗਾ, ਫਿਰ ਤੇਰੀ ਹਮੇਸ਼ਾ ਜਿੱਤ ਰਹੇਗੀ ਜੀ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ ਹਨ, ਮੂਰਖ ਜਿਹਾ ਦਾਸ ਹੈ, ਸੰਗਤ ਔਰ ਗੁਰੂ ਬਖਸ਼ਣ ਵਾਲਾ, ਬਖਸ਼ ਲੈਣਾ। ਸਾਰੀਆਂ ਵੀਡੀਓ ਮੇਰੇ ਵਾਸਤੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।